ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਮਿੱਤਰੋ, ਕਰਤੀ ਬਾਈ ਆਪਾਂ vlog ਦੀ ਸਟਾਰਟਿੰਗ। ਤੇ ਇੱਕ ਨਾ ਬਾਈ ਬਣ ਕੇ ਯਾਰ ਤੁਸੀਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਲਓ ਬਾਈ ਮਿੱਤਰੋ, ਇੱਕ ਬੰਦਾ ਨਾ ਅੰਦਰੋਂ ਕੱਟੀ ਨੂੰ ਕੱਢਣ ਗਿਆ ਤੇ ਉਹ ਸ਼ੁਗਲਾ ਵਿਖਾਉਣਾ ਤੁਹਾਨੂੰ ਉਹਦਾ। ਇੱਕ ਮਿੰਟ, ਉਹਦਾ ਬੁਰਾ ਹਾਲ ਵੇਖੀ ਕਿੱਦਾਂ ਕਰਦੀ। ਧੁੱਪ ਲੱਗੀ ਆ, ਪਸ਼ੂਆਂ ਪਕੜ ਉਹ ਲਾਇਆ, ਵੀਡੀਓ ਲੰਮੀ ਬਣ ਜਾਣੀ ਆ। ਉਹ ਤਾਂ ਖੁੱਲੀ ਨਹੀਂ ਮਿਲਣ ਲੱਗਦਾ, ਖੋਲੀ ਹੌਲੀ ਲਿਆਈ ਸ਼ੈਂਪੇ ਨਾ ਉਹ ਲਿਆਉਂਦਾ। ਵੇਖ ਵੇਖਿਓ ਭੈਣ, ਵੇਖੀ ਇਹਦਾ ਬੁਰਾ ਹਾਲ ਕਰਦੀ। ਫਿਰ ਸੈੱਟ ਹੀ ਦਿੱਤੀ ਉਹਨੇ। ਲੈ ਜਾ, ਲੈ ਜਾ ਬਾਈ, ਬਹੁਤ ਤੰਗ ਕਰਦੀ ਐ, ਸਿੱਧੀ ਕਿੱਲੇ ਤੇ ਨਹੀਂ ਆਉਂਦੀ ਇਹ ਤਾਂ, ਇੰਨਾ ਲਹੂ ਪੀਂਦੀ ਐ ਨਾ ਬਈ ਗੱਲਾਂ ਹੀ ਛੱਡ ਦਿਓ। ਲਓ ਬਾਈ ਮਿੱਤਰੋ, ਆਪਾਂ ਚੱਲੇ ਆ ਰੇਹ ਚੱਕਣ, ਰੇਹ ਕਟਾ ਕੇ ਆਏ ਸੀ ਮੁੰਡੇ ਸਾਰੇ। ਆ ਵੇਖੋ, ਜੋ ਤੋਂ ਸ਼ੁਰ ਆ ਗਿਆ ਵੱਡੇ ਨੇ ਲਿਆਂਦਾ ਟਰੈਕਟਰ, ਆਰਾਮ ਦਾ ਲੈ ਕੇ ਚੱਲਣਾ ਆਪਾਂ। ਪਾ ਕੇ ਟਰਾਲੀ ਬਾਈ, ਲੈ ਕੇ ਟਰੈਕਟਰ ਟਰਾਲੀ ਤੇ ਰੇਹ ਚੱਕ ਲਈਏ, ਲਿਆ ਕੇ ਰੱਖ ਲੈਂਦੇ ਆ, ਮੁੜ ਕੇ ਬੇਫਿਕਰ ਹੋ ਜੂਗਾ ਕੰਮ। ਤੇ ਆ ਗਏ ਆ ਬਈ ਨੇੜੇ ਰਾਮ ਦੇ ਕਰਦੇ ਨਾ, ਟਰੈਕਟਰ ਲੈ ਕੇ ਚੱਲਦੇ ਆ ਆਪਾਂ। ਵੱਡਾ ਕਿੱਧਰ ਲੰਘ ਗਿਆ? ਆਇਆ, ਟਰਾਲੀ ਪਵਾ ਦੀ। ਲਓ ਬਾਈ ਮਿੱਤਰੋ, ਰੇਹ ਬਾਈ ਆਪਾਂ ਚੱਕ ਲਿਆਂਦੀ, ਬੰਦੇ ਆਪਣੇ ਮਗਰ ਆ, ਬੰਦੇ ਆਪਣੇ ਮਗਰ ਆ ਬਾਈ। ਰੇਹ ਆਪਾਂ ਚੱਕ ਲਿਆਂਦੀ ਆ ਤੇ ਰੇਹ ਲਾ ਕੇ ਤੇ ਮੁੜ ਕੇ ਪੱਠਿਆਂ ਪੁੱਠਿਆਂ ਦਾ ਕੰਮ ਦੇਵਾਂਗੇ ਨਿਬੇੜ। ਲਓ ਵੀ ਮਿੱਤਰੋ, ਆਪਾਂ ਤਾਂ ਰੇਹ ਰੂ ਲਿਆ ਕੇ ਰੱਖਤੀ ਆ ਤੇ ਜਾਲਾਂ 'ਚ ਬੱਚੇ ਬਾਈ ਪਾਏ ਪਏ ਆ। ਤੇ ਬਾਈ ਮੇਨ ਕੰਮ ਸੀਗਾ ਆਪਾਂ ਮੁੜ ਕੇ ਯਾਰ ਐਤਕੀ ਬਹੁਤ ਠੱਠ ਫਰਾਨ ਹੋਏ ਆ। ਐਤਕੀ ਕਣਕ ਵੇਲੇ ਰੇਹ ਔਖੀ ਮਿਲੀ ਆ ਤੇ ਰੇਹ ਲੈ ਜਾਂਦੀ ਆ। ਬੰਦੇ ਦੇ ਕੰਮ ਵੇਖ ਲਓ। ਲਓ ਬਾਈ ਮਿੱਤਰੋ, ਆਪਾਂ ਕੌਣੀ ਗਏ ਸੀ, ਥੋੜਾ ਜਿਹਾ ਕੰਮ ਸੀ ਬਾਈ। ਜਨਸੰਖਿਆ ਮੇਰਾ ਖੜਾ ਹੀ ਨਹੀਂ ਛੱਡਦੀ, ਨਾਲ ਹੀ ਸੀ। ਉਹ ਆ ਗਿਆ ਆਪਣਾ ਪਿੰਡ। ਹੌਲੀ ਚੱਲ ਓਏ, ਹਵਾ ਵੱਜਦੀ ਆ। ਲਓ ਬਈ ਮਿੱਤਰੋ, ਇੱਕ ਆਪਾਂ ਪੁਆਇੰਟ ਜੇ ਵਾਲੀਆਂ ਚੱਪਲਾਂ ਮੰਗਾਈਆਂ ਤੇ ਪੱਠੇ ਨੀਰੇ ਦਾ ਨਿਬੇੜਤਾ ਬਾਈ ਕੰਮ, ਪੱਠਾ ਨੀਰਾ ਪਾਤਾ। ਇਹਨਾਂ ਦੇ ਫੋਨ ਜੇ ਖਰਾਬ ਆ ਬਾਈ, ਇੱਕ ਆਈਫੋਨ ਬੰਦ ਹੋ ਜਾਂਦਾ, ਉਹ ਫੜਾ ਕੇ ਆਉਣਾ, ਰੀਸਟਾਰਟ ਜੇ ਹੁੰਦਾ। ਤੇ ਇੱਕ ਫੋਨ ਹੋਰ ਆ ਘਰੇ ਪਿਆ ਸੀ, ਕਈ ਜਾਂਦੇ ਵੀ ਫੋਨ ਲੋਡ ਕਰਾਉਣੇ, ਫੜਾ ਕੇ ਆਉਣੇ ਆ। ਚਲੋ ਦੇਖਦੇ ਆਂ ਵੀ ਪੱਠੇ ਨੀਰੇ ਦਾ ਤਾਂ ਨਿਬੇੜਤਾ ਕੰਮ, ਪੱਠਾ ਨੀਰਾ ਬਾਈ ਪਾਤਾ, ਕਬੂਤਰਾਂ ਨੂੰ ਦਾਣਾ ਪਾਣੀ ਵੀ ਪਾਤਾ ਬਾਈ। ਤੇ ਹੁਣ ਆਪਾਂ ਚੱਲਦੇ ਆਂ।
ਲਓ ਬਾਈ ਮਿੱਤਰੋ, ਠੰਡ ਮਾਰੇ ਆਪਾਂ ਗੱਡੀ ਲੈ ਆਏ ਆ ਤੇ ਬਾਈ ਜੀ ਜਵਾਕਾਂ ਨੂੰ ਚੜਿਆ ਪਿਆ ਚਾਅ, ਕਿਉਂਕਿ ਬਾਈ ਫੋਨ ਲੋਟ ਇਹਨਾਂ ਦਾ ਕਰਾਉਣ, ਫੋਨ ਲੋਡ ਕਰਾਉਣ ਚੱਲੇ ਆ, ਕਿਉਂਕਿ ਬਾਈ ਉਹਦੇ ਵਿੱਚ ਡਾਟਾ ਮੇਰਾ ਚਾਹੀਦਾ, ਕਿਉਂਕਿ ਮੇਰੀ ਤਰੀਕ ਨੇੜੇ ਆ ਤੇ ਜ਼ਰੂਰਤ ਹਨਾ ਕਿਸੇ ਵੀ ਚੀਜ਼ ਦੀ ਕਦੋਂ ਵੀ ਪੈ ਸਕਦੀ ਹੈ ਬਾਈ। ਉਹ ਫੋਨ ਇਹਨਾਂ ਕੋਲੇ ਸੀ ਤੇ ਉਹ ਫੋਨ ਬਾਈ ਇਹਨਾਂ ਨੇ ਸਿੱਟਤਾ ਸੀਗਾ, ਤੇ ਤਾਂ ਕਰਕੇ ਬਾਈ ਫਿਰ ਹੁਣ ਮੈਨੂੰ ਲੋੜ ਸੀਗੀ, ਮੈਂ ਕਿਹਾ ਨਾਲੇ ਫੋਨ ਲੋਡ ਕਰਾਉਣਾ ਹੀ ਕਰਾਉਣਾ, ਤੇ ਪਰ ਬਾਈ ਇਹਨਾਂ ਨੂੰ ਚੜਿਆ ਪਿਆ ਚਾਅ। ਲਓ ਬਾਈ ਮਿੱਤਰੋ, ਚੱਲ ਪਿਆ ਜੋਤ ਵਰਗੇ, ਸਾਰੀ ਜੰਗ ਫੋਰਸ ਆਪਣੀ ਨਾਲ ਹੀ ਆ ਬਾਈ। ਫੋਨ ਜੇ ਇਹਨਾਂ ਦੇ ਸੀਗੇ, ਉਹ ਫੋਨ 'ਚ ਡਾਟਾ ਡਾਟਾ ਆਪਾਂ ਨੂੰ ਚਾਹੀਦਾ, ਤੇ ਤਾਂ ਕਰਕੇ ਬਾਈ ਫੋਨ ਲੋਡ ਕਰਾਉਣੇ ਫੜਾਉਣੇ ਆ। ਚੱਲ ਇਹਨੇ ਇਹ ਚਾਅ ਚੜਿਆ ਪਿਆ ਇਹਨਾਂ ਨੂੰ, ਇਹਨਾਂ ਨੂੰ ਬਾਈ ਚਾਅ ਚੜਿਆ ਪਿਆ ਤੇ ਬਾਈ ਸਾਡੇ ਫੋਨ ਤੇ ਫੋਨ ਬਾਈ ਸਾਡੇ ਲੋਡ ਹੋਣ ਜਾ ਰਹੇ ਆ। ਚਲੋ ਬਾਈ ਕੋਈ ਗੱਲ ਨਹੀਂ, ਫੋਨ ਤਾਂ ਲੋਡ ਕਰਾਉਣੇ ਸੀਗੇ। ਇੱਕ ਆਈਫੋਨ ਆਪਣਾ ਬਾਈ ਉਹ ਵੀ ਬੰਦ ਹੋ ਜਾਂਦਾ, ਉਹ ਵੀ ਲੋਡ ਕਰਾਉਣ ਜਾ ਕਰਾ ਲਾਂਗੇ ਹੁਣ ਤਾਂ ਇੰਨੇ ਬਹਾਨੇ ਨਾਲ। ਤੇ ਬਾਈ ਜੀ ਆਪਾਂ ਫੋਨ ਜਿਹੜਾ ਬਾਈ ਮੈਂ ਜਿਹੜੇ ਤੇ ਵੀਡੀਓ ਬਣਾਈ ਜਾਂਦਾ ਨਾ, ਇਹ ਫੋਨ ਵੀ ਮੰਨ ਕੇ ਚੱਲੋ ਵਿਚਾਰਾ ਡੰਗਾ ਹੀ ਲਾਉਂਦਾ, ਇਸੇ ਕਰਕੇ ਬਾਈ ਮੈਂ ਫੋਨ ਦੀ ਫਿਰ ਜ਼ਰੂਰਤ ਸੀਗੀ, ਫਿਰ ਕਰਾਉਣਾ ਹੀ ਸੀਗਾ ਹਨਾ। ਤੇ ਇੱਕ ਬਾਈ ਬਣ ਕੇ ਨਾ ਰਿਕਵੈਸਟ ਹੀ ਆ ਯਾਰ, ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਭਰਾ ਬਣ ਕੇ, ਕਿਉਂਕਿ ਬਾਈ ਡੇਢ ਸਾਲ ਵਾਂਗੂ ਹੋ ਗਿਆ ਚੈਨਲ ਬਣਾਏ ਨੂੰ। ਡੇਢ ਸਾਲ ਦੇ ਵਿੱਚ ਨਾ ਵਧੀਆ ਚੈਨਲ ਚੱਲ ਪੈਂਦੇ ਆ ਬਈ, ਕਿੱਡਾ ਵੀ ਮਾੜਾ ਚੈਨਲ ਹੋਵੇ ਹਨਾ ਚੱਲ ਪੈਂਦੇ ਆ, ਤੇ ਪਰ ਆਪਣੇ ਬਾਈ ਆਪਣਾ ਨਹੀਂ ਚੱਲਿਆ, ਆਪਣਾ ਤਾਂ ਪੰਜ ਸੱਤ ਦਸ ਐਂਡ ਦਸ ਵਿਊ ਵਾਲਾ ਕੰਮ ਆ। ਤੇ ਵੀਰ ਬਣ ਕੇ ਕਰਿਆ ਕਰੋ ਸਪੋਰਟ ਬਾਈ ਬਣ ਕੇ ਯਾਰ ਹਨਾ, ਵੀਰ ਬਣੇ। ਕੁਛ ਕੁ ਮੇਰੀਆਂ ਆਦਤਾਂ ਮਾੜੀਆਂ ਹਨਾ ਕਹਿਣਾ ਜਾਂ ਕੁਛ ਹੋਰ, ਤੇ ਭਰਾ ਬਣ ਕੇ ਸਪੋਰਟ ਕਰੇ। ਚਲੋ ਬਾਈ ਆਪਾਂ ਚਲਾਈ ਜਾਂਦੇ ਹਾਂ ਗੱਡੀ, ਤੇ ਚਲੋ ਕੋਈ ਗੱਲ ਨਹੀਂ, ਮੇਰੇ ਭਰਾ ਸਪੋਰਟ ਕਰਨਗੇ ਤੇ ਕਰਨਗੇ ਵੀ ਜ਼ਰੂਰ ਵੀਰ ਬਣ ਕੇ ਨਾ। ਇੱਕ ਥੋੜ੍ਹਾ ਜਿਹਾ ਬਾਈ ਚੈਨਲ ਬਣਾਏ ਨੂੰ ਜ਼ਰੂਰ ਸਾਲ ਡੇਢ ਸਾਲ ਹੋ ਗਿਆ, ਬੋਲਣਾ ਸਾਨੂੰ ਹਜੇ ਵੀ ਨਹੀਂ ਆਉਂਦਾ, ਕੁਛ ਕੁ ਗੱਲਾਂ ਅਸੀਂ ਵਿੱਚ ਉਹ ਜਿਹੀਆਂ ਹੋ ਜਾਂਦੀਆਂ, ਤੇ ਚਲੋ ਹੌਲੀ ਹੌਲੀ ਸਿੱਖਦੇ ਹੀ ਆ ਬਾਈ। ਤੇ ਗੰਦ ਪਹਿਲਾਂ ਆਪਾਂ ਤੋਂ ਦਿਖਾਇਆ ਨਹੀਂ ਜਾਂਦਾ, ਕਹਿਣ ਦਾ ਭਾਵ ਬਾਈ ਵੀਰ ਬਣ ਕੇ ਸਪੋਰਟ ਕਰਿਆ ਕਰੋ ਭਰਾ ਬਣੇ, ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਵੀਰ ਬਣੇ। ਲਓ ਬਾਈ ਮਿੱਤਰੋ, ਆਪਾਂ ਜਾ ਰਹੇ ਹਾਂ ਬਾਈ ਜੀ ਜਿਹੜੀ ਸੜਕ ਕੌਣੀਓਂ ਦੋਦੇ ਨੂੰ ਜਾਂਦੀ ਹੈ ਬਾਈ, ਇਹ ਸੜਕ ਦਾ ਬਹੁਤ ਬੁਰਾ ਹਾਲ ਆ। ਠੀਕ ਆ, ਵੈਸੇ ਪੱਥਰ ਪੁੱਥਰ ਤਾਂ ਪਿਆ, ਪਰ ਪੱਥਰ ਕਾਫੀ ਟਾਈਮ ਦਾ ਪਿਆ ਵਿਆ ਬਾਈ, ਬਣੀ ਬੁਣੀ ਤਾਂ ਹੈ ਨਹੀਂ ਗੀ ਇਹ, ਤੇ ਨੀਂਹ ਪੱਥਰ ਰੱਖਿਆ ਵਿਆ, ਬਣ ਜੂ ਵੀ, ਪਰ ਉਹ ਮਗਰ ਜੇ ਤਾਂ ਬਾਈ ਬਾਹਲਾ ਬੁਰਾ ਹਾਲ ਆ, ਬਹੁਤ ਹੀ ਜ਼ਿਆਦਾ ਬੁਰਾ ਹਾਲ ਆ। ਆ ਬਾਈ ਕਾਰ ਵਾਲੇ ਨੇ ਵੇਖੋ ਕੀ ਹਰਕਤ ਕੀਤੀ ਆ, ਇੰਨਾ ਤੇਜ਼ ਲੰਘਿਆ ਨਾ, ਗੱਲਾਂ ਹੀ ਛੱਡ ਦਿਓ। ਤੇ ਵੈਸੇ ਸੜਕ ਤੇ ਬਾਈ ਪੱਥਰ ਪੁੱਥਰ ਦਾ ਪਿਆ, ਪਰ ਮਗਰ ਬਾਈ ਕੌਣੀ ਠੇਕੇ ਜੇ ਕੋਲੇ ਤਾਂ ਬਾਈ ਮੇਰੇ ਹਿਸਾਬ ਨਾਲ ਲੱਕ ਜਿੱਡਾ ਡੂੰਘਾ ਟੋਆ ਅੱਡੇ ਤੋਂ ਲੈ ਕੇ ਠੇਕੇ ਤੱਕ। ਲਓ ਬਾਈ ਮਿੱਤਰੋ, ਲਓ ਬਾਈ, ਫੋਨ ਫੜਾ ਜਾਂਦੇ ਆ, ਫੋਨ ਫੜਾ ਕੇ ਤੇ ਜਵਾਕਾਂ ਦੇ ਖਾਣੀਆਂ ਪਾਪੜੀਆਂ, ਪਾਪੜੀਆਂ ਵਾਲੇ ਕੋਲੇ ਆ ਗਏ ਆਪਾਂ ਤੇ ਫੋਨ ਬਾਈ ਫੜਾਤੇ ਆ, ਫੋਨ ਕੱਲ ਨੂੰ ਦੇ ਦੂਗਾ ਤੇ ਕੱਲ ਨੂੰ ਫੋਨ ਹੋ ਜਾਣਗੇ ਲੋਡ। ਤੇ ਆਪਣੀ ਜਨਸੰਖਿਆ ਬੈਠੀ ਆ ਇੱਧਰ ਤੇ ਇੱਕ ਪਾਪੜੀਆਂ ਵਾਲੇ ਕੋਲੇ ਰੁਕੇ ਹੋਏ ਆ ਬਾਈ, ਕਹਿੰਦੇ ਪਾਪੜੀਆਂ ਖਾਣੀਆਂ, ਮੈਂ ਕਿਹਾ ਬਈ ਖਾ ਲਓ ਪਾਪੜੀਆਂ। ਲਓ ਬਾਈ ਜੀ, ਪਕੌਣੀ ਆ ਗਏ ਆਪਾਂ, ਫੋਨ ਲੋਡ ਕਰਾਉਣੇ ਫੜਾ ਜਾਂਦੇ ਤੇ ਬਾਈ ਹੁਣ ਆਪਾਂ ਜਾਣਾ ਬੁੱਟਰ, ਆਸਾ ਬੁੱਟਰ। ਜੇ ਤਾਂ ਬਾਈ ਜੀ ਫੈਕਟਰੀ ਖੁੱਲੀ ਹੋਈ ਫਿਰ ਤਾਂ ਆਪਾਂ ਬਾਜਰਾ ਲੈ ਆਵਾਂਗੇ, ਤੇ ਜੇ ਬਾਈ ਨਾ ਖੁੱਲੀ ਹੋਈ ਤੇ ਫਿਰ ਸਿੱਧਾ ਘਰੇ ਬਾਈ ਪਿੰਡ ਨੂੰ। ਹੁਣ ਆਪਾਂ ਇੱਥੋਂ ਜਾਣਾ ਆਸਾ ਬੁੱਟਰ, ਕੰਮ ਕਰਿਆ ਜਿਹੜਾ ਬਾਈ ਕਰਨ ਵਾਲੇ ਸੀ, ਫੋਨ ਫੜਾਉਣੇ ਸੀ, ਖੰਡ ਲੈਣੀ ਸੀ, ਜੋ ਘਰ ਦਾ ਹੁੰਦਾ ਕਰਿਆਨਾ ਉਹ ਲੈ ਲਿਆ ਬਾਈ ਆਪਾਂ। ਹੁਣ ਛੋਲ ਆਪਣਾ ਲੈਣ ਚੱਲੇ ਬਾਜਰਾ ਤੇ ਮਾਹੌਲ ਆ ਬਾਈ ਪੂਰਾ ਦੋਦੇ ਤਾਂ ਅੱਜ ਬਹੁਤ ਜ਼ਿਆਦਾ ਰਸ਼ ਸੀ ਤੇ ਮੂਹਰੇ ਬਾਈ ਟਰਾਲਾ ਆ ਰਿਹਾ। ਵੀਡੀਓ ਸਟਾਰਟ ਹੋ ਗਈ, ਖੜ ਜਾ। ਲਓ ਬਾਈ ਮਿੱਤਰੋ, ਵੇਖ ਲਾ ਬਾਈ, ਦਿਨ ਚੜੇ ਗਏ ਸੀ, ਜਿਵੇਂ ਦਿਨ ਖੜਾ ਸੀਗਾ, ਦਿਨ ਖੜੇ ਗਏ ਸੀਗੇ। ਤੇ ਬਾਈ ਜੀ ਬਾਜਰਾ ਲੈਣਾ ਸੀ ਕਬੂਤਰਾਂ ਵਾਸਤੇ ਤੇ ਘਰ ਦਾ ਸਮਾਨ ਲੈਣ ਖਾਤਰ ਹਨੇਰਾ ਹੋ ਗਿਆ ਬਾਈ। ਕਹਿਣ ਦਾ ਮਤਲਬ ਪੰਜ ਕੁ ਵਜੇ, ਸਾਢੇ ਚਾਰ ਵਜੇ ਦੇ ਘਰੋਂ ਨਿਕਲੇ ਵੇ ਅਸੀਂ ਤੇ ਗੱਡੀ ਚਲਾਤੀ, ਹੁਣ ਤੀਕਰ ਤੇਈ ਚੌਵੀ ਕਿਲੋਮੀਟਰ ਗੱਡੀ ਚੱਲ ਗਈ ਆ ਬਾਈ, ਠੀਕ ਹੋ ਗਿਆ। ਤੇ ਹੁਣ ਚੱਲੇ ਆ ਪਿੰਡ ਨੂੰ। ਦੋਦੇ ਤੋਂ ਬਾਈ ਹੋ ਗਏ ਸੀ ਆਪਾਂ ਬੁੱਟਰ, ਤੇ ਬੁੱਟਰਾਂ ਤੋਂ ਲੈਣਾ ਸੀ ਬਾਈ ਸਮਾਨ ਬਾਜਰਾ ਕਬੂਤਰਾਂ ਲਈ, ਉਹ ਲੈ ਕੇ ਬਾਈ ਜਾਈ ਜਾਂਦੇ ਪਿੰਡ ਨੂੰ, ਮਿਲਦੇ ਆ ਘਰੇ ਚੱਲ ਕੇ। ਲਓ ਬਾਈ ਜੀ, ਪਿੰਡ ਪਹੁੰਚ ਗਏ ਆ ਤੇ ਆਪਾਂ ਬਾਈ ਖੜੇ ਆ ਆਪਣੇ ਗੁਰੂ ਘਰ ਦੇ ਨਿੱਕੇ ਬਾਹਰ 'ਚ। ਵੱਡੇ ਬਾਹਰ 'ਚ ਜੋਤ ਵਰਗਿਆਂ ਨੂੰ ਬਾਈ ਤਾਰਤਾ ਸੀਗਾ, ਉਹ ਗਏ ਆ ਗੁਰੂ ਘਰੇ ਬਾਈ ਜੀ ਮੱਥਾ ਟੇਕਣ। ਆ ਸਾਹਮਣੇ ਰਹਿ ਗਿਆ ਆਪਣਾ ਗੁਰੂ ਘਰ ਆਹਾ, ਤੇ ਵੱਡਾ ਗੇਟ ਉਹਦਾ ਬਾਈ ਉਧਰਲੇ ਪਾਸੇ ਆ, ਤੇ ਉਹ ਮੱਥਾ ਟੇਕਣ ਗਏ ਆ ਦੋਵੇਂ ਭਰਾ ਤੇ ਬਾਈ ਆਉਣ ਵਾਲੀ ਆ। ਤੇ ਆਪਾਂ ਬਾਈ ਉਹਨਾਂ ਦੀ ਉਡੀਕ ਕਰੀ ਜਾਂਦੇ, ਨਿੱਕੇ ਬਾਹਰ ਖੜੇ ਆ ਤੇ ਹਨੇਰਾ ਬਾਈ ਹੋ ਗਿਆ ਫੁੱਲ। ਜੋ ਜੋਤ ਵਰਗੇ ਆ ਕੇ ਮਿਲਦੇ ਆ ਬਾਈ।